ਭਾਈ ਅੰਮ੍ਰਿਤਪਾਲ ਸਿੰਘ ਉੱਤੇ ਵਧੀ NSA ਜਿੱਥੇ ਚਰਚਾ ਦਾ ਕੇਂਦਰ ਬਣ ਗਈ ਹੈ, ਉੱਥੇ ਹੀ ਇੱਕ ਹਿੱਟ ਲਿਸਟ ਸੋਸ਼ਲ ਮੀਡੀਆ ਦੇ ਉੱਤੇ ਸਰਕੂਲੇਟ ਕਰਨ ਲੱਗੀ ਹੈ। ਇੱਕ ਹਿੱਟ ਲਿਸਟ ਜਿਹਨੂੰ ਕਿਹਾ ਜਾ ਰਿਹਾ ਕਿ ਇਹ ਹਿੱਟ ਲਿਸਟ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਬਣਾਈ ਹੈ। ਉਸ ਹਿੱਟ ਲਿਸਟ ਦੇ ਵਿੱਚ 15 ਨਾਮ ਨੇ। ਹਾਲਾਂਕਿ ਉਹ ਹਿੱਟ ਲਿਸਟ ਜਾਂ ਉਹ ਲਿਸਟ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜਦੀ ਹੈ ਕਿ ਨਹੀਂ ਜੁੜਦੀ, ਇਹਦੀ ਸਿੱਧੀ ਅਧਿਕਾਰਤ ਟਿੱਪਣੀ ਨਹੀਂ ਕੀਤੀ ਜਾ ਸਕਦੀ, ਇਹਦੇ ਉੱਤੇ ਕੋਈ ਪੁਸ਼ਟੀ ਪੇਸ਼ ਨਹੀਂ ਕੀਤੀ ਜਾ ਸਕਦੀ, ਪਰ ਜ਼ਰੂਰ ਕੁਝ ਨਾਮ ਸਾਹਮਣੇ ਆਏ ਨੇ ਔਰ ਉਹਨਾਂ ਨਾਮਾਂ ਦੇ ਵਿੱਚ ਵੱਡੇ ਵੱਡੇ ਚਿਹਰੇ ਵੀ ਹੈਗੇ ਨੇ। ਇੱਥੋਂ ਤੱਕ ਕਿ ਇੱਕ ਵਕੀਲ ਦਾ ਵੀ ਜ਼ਿਕਰ ਹੈ, ਜਿਹੜੇ ਵਕੀਲ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਨਾਲ ਸੰਬੰਧਿਤ ਨੇ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕੇਸ ਵੀ ਲੜ ਚੁੱਕੇ ਨੇ। ਪਰ ਆਖਿਰ ਇਹ ਲਿਸਟ ਕਿਉਂ ਜਾਰੀ ਹੋਈ ਹੈ, ਜਾਂ ਕਹਿ ਦਈਏ ਕਿ ਇਸ ਲਿਸਟ ਦੇ ਵਿੱਚ ਲਿਖੇ ਨਾਮ ਕੀ ਉਹਨਾਂ ਦੇ ਉੱਤੇ ਕੋਈ ਖਤਰਾ ਮੰਡਰਾ ਰਿਹਾ ਹੈ? ਇੱਕ ਵੀਡੀਓ ਵੀ ਜਾਰੀ ਹੋਈ ਹੈ, ਜਾਂ ਕਹਿ ਲਈਏ ਕਿ ਇੱਕ ਗਰੁੱਪ ਚੈਟ ਜਾਂ ਗਰੁੱਪ ਆਡੀਓ ਕਾਲ ਵਾਇਰਲ ਹੋਈ ਹੈ, ਜਿਸ ਆਡੀਓ ਕਾਲ ਨੂੰ ਲੈ ਕੇ ਵੱਖ-ਵੱਖ ਚਰਚਾਵਾਂ ਚੱਲ ਰਹੀਆਂ। ਤੁਹਾਨੂੰ ਉਹ ਵੀ ਅੰਤ ਦੇ ਵਿੱਚ ਸੁਣਾਵਾਂਗੇ। ਹਾਲਾਂਕਿ ਤੁਹਾਨੂੰ ਇਹ ਦੱਸ ਦਈਏ ਕਿ Oneindia Punjabi ਇਸ ਗੱਲ ਦੀ ਕੋਈ ਵੀ ਅਧਿਕਾਰਤ ਟਿੱਪਣੀ ਜਾਂ ਪੁਸ਼ਟੀ ਜਿਹੜੀ ਹੈ ਉਹ ਨਹੀਂ ਕਰ ਸਕਦਾ ਕਿ ਇਹ ਲਿਸਟ ਕਿੰਨੀ ਕੁ ਵਾਜਬ ਹੈ, ਕਿੰਨੀ ਕੁ ਸੱਚ ਹੈ, ਜਾਂ ਫਿਰ ਉਹ ਆਡੀਓ ਕਿੰਨੀ ਕੁ ਵਾਜਬ ਹੈ, ਕਿੰਨੀ ਕੁ ਸੱਚ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਬਹੁਤ ਤਰੀਕੇ ਦੀਆਂ ਫੈਬਰੀਕੇਸ਼ਨਸ ਅੱਜ ਕੱਲ੍ਹ ਮੌਜੂਦ ਹੈਗੀਆਂ ਨੇ, ਪਰ ਤਾਂ ਵੀ ਸੋਸ਼ਲ ਮੀਡੀਆ ਤੇ ਜੋ ਚੀਜ਼ ਮੌਜੂਦ ਆ ਉਹ ਜ਼ਰੂਰ ਤੁਹਾਡੇ ਸਾਹਮਣੇ ਰੱਖਾਂਗੇ। ਇੱਕ ਲਿਸਟ ਤੁਹਾਡੀ ਸਕਰੀਨ ਤੇ ਨਜ਼ਰ ਆ ਰਹੀ ਹੋਵੇਗੀ, ਉਸ ਲਿਸਟ ਦੇ ਵਿੱਚ ਕੁਝ ਨਾਮ ਜਿਹੜੇ ਨੇ ਉਹ ਮੌਜੂਦ ਨੇ। 15 ਨਾਮ ਇਸ ਸੂਚੀ ਦੇ ਵਿੱਚ ਨੇ ਔਰ ਸਭ ਤੋਂ ਪਹਿਲਾ ਨਾਮ ਉਸ ਦੇ ਵਿੱਚ ਸੁਖਜੀਤ ਸਿੰਘ ਖੋਸਾ, ਪਿੰਡ ਖੋਸਾ, ਜਲੰਧਰ ਨਜ਼ਦੀਕ ਭਾਈ ਸੁਖਜੀਤ ਸਿੰਘ ਖੋਸਾ। ਉਸ ਤੋਂ ਬਾਅਦ ਸੁਖਰਾਜ ਸਿੰਘ ਨਿਆਮੀ ਵਾਲਾ, ਉਹ ਵੀ ਨਾਮ ਇਹਦੇ ਵਿੱਚ ਸ਼ਾਮਿਲ ਹੈ। ਸੁਖਰਾਜ ਸਿੰਘ ਨਿਆਮੀ ਵਾਲਾ ਬਹੁਤ ਵੱਡਾ ਨਾਮ ਹੈ। ਔਰ ਵਰਿੰਦਰ ਸਨ ਆਫ ਸੁਖਦੇਵ, ਸਲੀਮਪੁਰ ਰੂਪਨਗਰ ਦਾ ਰਹਿਣ ਵਾਲਾ ਇੱਕ ਵਿਅਕਤੀ, ਤੀਜੇ ਨੰਬਰ ਤੇ ਉਹਦਾ ਨਾਮ ਹੈ। ਚੌਥੇ ਨੰਬਰ ਤੇ ਵਿਕਰਮਜੀਤ ਭਗਤ ਦੁਆਬੀ, ਮੋਹਾਲੀ ਦਾ ਰਹਿਣ ਵਾਲਾ ਭਗਤ ਸਿੰਘ ਦੁਆਬੀ। ਪੰਜਵੇਂ ਨੰਬਰ ਤੇ ਨਾਮ ਹੈ ਐਡਵੋਕੇਟ ਪਰਮਿੰਦਰ, ਜਲੰਧਰ ਦੇ ਰਹਿਣ ਵਾਲੇ ਐਡਵੋਕੇਟ ਪਰਮਿੰਦਰ। ਉਸ ਤੋਂ ਬਾਅਦ ਬਾਬਾ ਬਖਸ਼ੀਸ਼ ਦਾ ਨਾਮ ਇਹਦੇ ਵਿੱਚ ਸ਼ਾਮਿਲ ਹੈ ਪਟਿਆਲੇ ਤੋਂ। ਪ੍ਰਿਤਪਾਲ ਬੜਗਾੜੀ, ਉਹ ਵੀ ਨਾਮ ਇਹਦੇ ਵਿੱਚ ਸ਼ੁਮਾਰ ਕੀਤਾ ਗਿਆ। ਪਲਵਿੰਦਰ ਤਲਵੰਡੀ ਦਾ ਨਾਮ ਇਸ ਦੇ ਵਿੱਚ ਲਿਖਿਆ ਗਿਆ ਆ। ਉਸ ਤੋਂ ਬਾਅਦ ਸਿਮਰਨਜੀਤ ਐਡਵੋਕੇਟ, ਜਿਨ੍ਹਾਂ ਐਡਵੋਕੇਟ ਦਾ ਜ਼ਿਕਰ ਕੀਤਾ ਜਾ ਰਿਹਾ ਸੀ, ਸਿਮਰਨਜੀਤ ਸਿੰਘ ਐਡਵੋਕੇਟ ਨੇ ਹਾਈ ਕੋਰਟ ਦੇ, ਔਰ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਕੇਸ ਵੀ ਇੱਕ ਵਾਰੀ ਲੜ ਚੁੱਕੇ ਨੇ, ਉਹਨਾਂ ਦਾ ਵੀ ਨਾਮ ਵਿੱਚ ਸ਼ਾਮਿਲ ਕੀਤਾ ਗਿਆ। ਜਗਦੀਪ ਸਰਪੰਚ ਅੰਮ੍ਰਿਤਸਰ ਤੋਂ, ਇਹ ਨਾਮ ਸ਼ਾਮਿਲ ਕੀਤਾ ਗਿਆ। ਹੁਸਨਪ੍ਰੀਤ ਬਾਸਰਕੇ ਅੰਮ੍ਰਿਤਸਰ ਤੋਂ ਨਾਮ ਸ਼ਾਮਿਲ ਕੀਤਾ ਗਿਆ। ਮਾਨ ਸਿੰਘ ਅਕਾਲੀ, ਮਾਨ ਸਿੰਘ ਅਕਾਲੀ ਇੱਕ ਵੱਡਾ ਨਾਮ ਬਣ ਗਿਆ। ਸੋਸ਼ਲ ਮੀਡੀਆ ਦਾ ਜ਼ਿਕਰ ਕਰੀਏ ਜਾਂ ਫਿਰ ਮਾਨ ਸਿੰਘ ਅਕਾਲੀ ਦੇ ਵਤੀਰੇ ਦਾ ਜ਼ਿਕਰ ਕਰੀਏ, ਇਹ ਨਾਮ ਇੱਕ ਵੱਡਾ ਨਾਮ ਬਣ ਗਿਆ ਔਰ ਉਹਨਾਂ ਦਾ ਨਾਮ ਵਿੱਚ ਸ਼ੁਮਾਰ ਕੀਤਾ ਗਿਆ। ਹਰਜੋਤ ਨੀਦਰਲੈਂਡ ਤੋਂ ਇੱਕ ਨਾਮ ਇਹ ਵਿੱਚ ਸ਼ੁਮਾਰ ਕੀਤਾ ਗਿਆ। ਸੁਖਪ੍ਰੀਤ ਹਰੀਨੌ, ਹਰੀਨੌ ਕਤਲਕਾਂਡ ਆਲਰੇਡੀ ਹੋ ਚੁੱਕਿਆ ਗੁਰਪ੍ਰੀਤ ਸਿੰਘ ਹਰੀਨੌ ਦਾ ਔਰ ਉਸ ਦਾ ਭਰਾ ਸੁਖਪ੍ਰੀਤ ਸਿੰਘ ਹਰੀਨੌ। ਤੇ 15ਵਾਂ ਨਾਮ ਸੁਖਵੰਤ ਬਰਾੜ, ਸੁਖਵੰਤ ਬਰਾੜ ਦਾ ਨਾਮ ਇਹਦੇ ਵਿੱਚ ਸ਼ੁਮਾਰ ਕੀਤਾ ਗਿਆ। ਇਹ ਸੂਚੀ ਜਿਹੜੀ ਹੈ ਉਹ ਸੋ ਕਾਲਡ ਸੂਚੀ ਹੈ ਜਿਹੜੀ ਜਾਰੀ ਕੀਤੀ ਗਈ ਹੈ ਔਰ ਵਾਰ-ਵਾਰ ਇਹ ਕਿਹਾ ਜਾ ਰਿਹਾ ਹੈ ਕਿ ਇਸ ਲਿਸਟ ਦੇ ਵਿੱਚ ਜਿਹੜੇ ਨਾਮ ਨੇ ਉਹ ਹਿੱਟ ਲਿਸਟ ਤੇ ਨੇ। ਹੁਣ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਪ੍ਰਸ਼ਾਸਨ ਦੇ ਉੱਤੇ ਹੈ ਕਿ ਇਸ ਉੱਤੇ ਕਿਸ ਤਰ੍ਹਾਂ ਦੀ ਜਾਂਚ ਹੁੰਦੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਪਰ ਇਹਦੇ ਵਿੱਚ ਜਿਹੜੇ ਨਾਮ ਨੇ ਉਹ ਜ਼ਿਆਦਾਤਰ ਉਹ ਨਾਮ ਨੇ ਜਿਹੜੇ ਐਂਟੀ ਭਾਈ ਅੰਮ੍ਰਿਤਪਾਲ ਸਿੰਘ ਗੱਲ ਕਰਦੇ ਆ ਜਾਂ ਹੁਣ ਤੱਕ ਜਿਹੜੇ ਗੱਲ ਕਰਦੇ ਆਏ ਆ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਆਡੀਓ ਵੀ ਵਾਇਰਲ ਹੋ ਰਹੀ ਹੈ, ਜਾਂ ਕਹਿ ਦਈਏ ਕਿ ਇੱਕ ਆਡੀਓ ਕਾਲ ਜਾਂ ਗਰੁੱਪ ਕਾਲ ਵਾਇਰਲ ਹੋ ਰਹੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਉਹਦੇ ਵਿੱਚ ਕੀ ਕੁਝ ਬੋਲਿਆ ਗਿਆ। ਹਾਲਾਂਕਿ ਉਸ ਆਡੀਓ ਕਾਲ ਦੀ ਵੀ Oneindia Punjabi ਕੋਈ ਪੁਸ਼ਟੀ ਨਹੀਂ ਕਰਦਾ, ਪਰ ਜ਼ਰੂਰ ਸੋਸ਼ਲ ਮੀਡੀਆ ਤੇ ਸਰਕੂਲੇਟ ਹੋ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਉਹਦੇ ਵਿੱਚ ਲਿਆ ਗਿਆ, ਇਹਨਾਂ 15 ਜਣਿਆਂ ਦੇ ਵਿੱਚੋਂ ਲੋਕਾਂ ਦਾ ਨਾਮ ਉਹਦੇ ਵਿੱਚ ਲਿਆ ਗਿਆ। ਕੀ ਕੁਝ ਗੱਲਬਾਤ ਹੋਈ ਹੈ ਉਸ ਵੇਲੇ, ਆਓ ਸੁਣਦੇ ਹਾਂ।
ਆਪਾਂ ਆ ਗਏ ਅੱਗੇ 12 ਨੰਬਰ ਤੇ। 12 ਨੰਬਰ ਤੇ ਹੈਗਾ ਜੀ ਮਾਨ ਸਿੰਘ ਅਕਾਲੀ, ਬਲਸਰਾਏ ਪਿੰਡ ਦਾ ਰਹਿਣ ਵਾਲਾ ਵਾ, ਬਾਬੇ ਬਕਾ ਬਿਆਸ ਦੇ ਨਾਲ ਹੀ ਬਲਸਰਾਏ ਪਿੰਡ ਵਾ, ਉੱਥੋਂ ਦਾ ਰਹਿਣ ਵਾਲਾ ਵਾ, ਨਿਹੰਗ ਵਾ। ਤੇ ਟੁੱਟ ਸਾਹਿਬ ਪਾਓ ਚੱਲਣਾ।
ਕਹੀ ਸੀ ਵੀ ਭਾਈ ਅੰਮ੍ਰਿਤਪਾਲ ਹੋਣਾਂ ਨੇ ਹਥਿਆਰ ਰੱਖੇ ਆ, ਡਰਦੇ ਕਿਉਂ ਆ, ਇਹਨਾਂ ਨੂੰ ਮੁਕਾਬਲਾ ਕਰਨੇ ਚਾਹੀਦੇ ਸੀਗੇ ਉਦੋਂ, ਹਨਾ? 8 ਘੰਟੇ ਦਾ ਟੁੱਟ ਸਾਹਿਬ।
ਹਾਂਜੀ, ਇਹ ਕਹਿੰਦਾ ਮੁਕਾਬਲਾ ਕਰਨਾ ਚਾਹੀਦਾ।
ਹਾਂਜੀ,
ਇਹ ਕਹਿੰਦਾ ਸਿੱਖਾਂ ਨੂੰ ਰਾਜ ਦੀ ਕੋਈ ਲੋੜ ਨਹੀਂ, ਸਿੱਖ ਚੰਗੇ ਭਲੇ ਆ ਉੱਥੇ ਆਪਣੇ ਭਾਰਤ ਦੇ ਵਿੱਚ, ਸਿੱਖਾਂ ਨੂੰ ਖਾਲਿਸਤਾਨ ਦੀ ਕੋਈ ਲੋੜ ਨਹੀਂ, ਸਿੱਖ ਆਜ਼ਾਦ ਆ। ਤੇ ਇਹ ਬੁੱਢੇ ਦਲ ਦੇ ਵੀ ਖਿਲਾਫ ਆ, ਨਿਹੰਗਾਂ ਸਿੰਘਾਂ ਦੇ ਖਿਲਾਫ ਦਾ, ਟਕਸਾਲਾਂ ਦੇ ਖਿਲਾਫ, ਦਲ ਪੰਥ। ਮੈਂ ਕਹਿੰਦਾ ਵੀ ਬਾਣਾ ਹੀ ਪਾਇਆ ਇਸ ਬੰਦੇ ਨੇ। ਬਾਕੀ ਕਹਿ ਲਓ ਵੀ ਜੋ ਬਿੱਟੇ ਬੁੱਟੇ ਵਰਗੇ ਬੋਲਦੇ ਆ ਕਤੀੜ, ਸੋ ਹੀ ਇਹ ਬੋਲੀ ਜਾਂਦਾ ਵਾ ਸਭ ਕੁਛ। ਤੇ ਰੱਜ ਕੇ ਇਹ ਵੀ ਕੁੱਤੇ ਭਗਾਈ ਇਹ ਬੰਦਾ ਕਰ ਰਿਹਾ ਵਾ। ਤੇ ਆਪਣੇ ਤੁਸੀਂ ਦੇਖੋਗੇ ਚੰਦ ਤੋੜਾ ਲਾਇਆ ਹੁੰਦਾ ਇਹਦੇ ਤੇ ਆਪਣੇ ਆਪ ਨੂੰ ਇਹ ਵੀ ਢਾਡੀ ਜਥਾ ਹੀ ਆ ਕੋਈ ਇਹਦਾ ਵੀ, ਮਾਨ ਸਿੰਘ ਅਕਾਲੀ ਦਾ ਵੀ।
ਆ ਢਾਡੀ ਜਥਾ, ਢਾਡੀ ਜਥਾ ਹੀ ਆ। ਤੇ ਪੜਿਆ ਇਹ ਇੱਕ ਵਾਰ ਮੈਂ ਸੁਣੀ ਸੀ ਇੰਟਰਵਿਊ, ਕਹਿੰਦੇ ਪੜਿਆ ਇਹ ਉੱਥੇ ਉਹਨਾਂ ਦੇ ਰਾਧਾ ਸੁਆਮੀ ਡੇਰੇ ਵਾਲਿਆਂ ਦੇ ਸਕੂਲਾਂ 'ਚ ਹੀ ਆ, ਉੱਥੇ ਕਿਤੇ ਡੇਰੇ 'ਚ ਹੀ ਪੜਿਆ ਕਹਿ ਲਓ।
ਹਾਂ, ਬਸ ਸਮਝ।
ਤੇ ਨਾਲ ਹੀ ਪਿੰਡ ਆ ਉੱਥੇ, ਹਨਾ।
ਹਾਂ
ਤੇ ਇਹ ਕਹਿੰਦਾ ਵੀ ਇਹਨਾਂ ਨੂੰ ਇੰਨਾ ਅਸਲਾ ਸੀ, 8 ਘੰਟੇ ਮੁਕਾਬਲਾ ਕਰ ਸਕਦੀ, 8 ਘੰਟੇ।
ਹਾਂ
ਤੇ ਜਦੋਂ ਖਾਲਿਸਤਾਨ ਦੀ ਲੋੜ ਹੀ ਨਹੀਂ ਤੇ ਫਿਰ ਮਾਮਾ ਮੁਕਾਬਲਾ ਕਾਹਦੇ ਵਾਸਤੇ ਕਰਨਾ ਸੀ ਉੱਥੇ? ਜਦੋਂ ਤਾਂ ਤੇ ਲੋੜ ਹੀ ਨਹੀਂ ਹੈ ਤੇ ਉਹ ਉਦਾਂ ਹੀ ਮੁਕਾਬਲਾ ਕਰ ਲੈਂਦੇ।
ਹਾਂ।
ਓਕੇ ਜੀ, 13ਵੇਂ ਨੰਬਰ ਤੇ ਆ ਗਏ ਜੀ ਹਰਜੋਤ ਸਿੰਘ, ਨੀਦਰਲੈਂਡ।
ਹੁਣ ਇਹ ਨੀਦਰਲੈਂਡ ਬੈਠਾ ਵਾ। ਵੈਸੇ ਉਦਾਂ ਤੁਹਾਨੂੰ ਇੱਕ ਗੱਲ ਦੱਸੀਏ, ਜੋ ਵੀ ਲਾਣਾ ਤਾਣਾ ਚੱਲ ਰਿਹਾ ਵਾ, ਇਹ ਸਾਰਾ ਇੱਕ ਇੱਥੇ ਕੈਨੇਡਾ ਬੈਠਾ ਵਾ ਤੇ ਇੱਕ ਇਹ ਸਾਰੇ ਇਹੀ ਇਹਦੇ ਪਿੱਛੇ ਆ, ਨੀਦਰਲੈਂਡ ਵਾਲਾ, ਠੀਕ ਹੈ ਕਿ ਨਹੀਂ? ਇਹ ਟੌਟ ਆ। ਇਹਨੇ ਜਦੋਂ ਕਰੈਕਡਾਊਨ ਹੋਇਆ ਉਦੋਂ ਵੀ ਟੌਟੀਆਂ ਕੀਤੀਆਂ। ਇਹਨੇ ਕੱਲੇ ਕੱਲੇ ਬੰਦੇ ਦਾ ਨਾਂ ਸਾਰਾ ਕੁਝ ਉੱਥੇ ਪੁਲਿਸ ਨੂੰ ਦਿੱਤਾ ਵੀ ਆਹ ਬੰਦੇ ਇੱਥੇ ਆਏ ਨੇ, ਇਹਨਾਂ ਇਹਨਾਂ ਬੰਦਿਆਂ ਨੂੰ ਚੁਕਾਓ, ਸਾਰਾ ਕੁਝ ਕਰੋ। ਤੇ ਇਹ ਬੰਦਾ ਬਾਹਰ ਬੈਠਾ ਨੀਦਰਲੈਂਡ ਦੇ ਵਿੱਚ ਬੈਠਾ ਵੀ ਕਹਿ ਰਿਹਾ ਮੈਂ ਇਹਨੂੰ ਅੰਮ੍ਰਿਤਪਾਲ ਨੂੰ ਇੱਥੋਂ ਬਾਹਰ ਨਾ ਨਿਕਲਣ ਦਿਓ ਵੀ ਮੈਨੂੰ ਖਤਰਾ ਇਹਦੇ ਤੋਂ। ਇਹ ਵੀ ਰੰਧਾਵਾ ਭਾਜੀ, ਮੈਂ ਕਹਿੰਦਾ ਸਿਰੇ ਵਾਲੀ ਗੱਲ ਆ।
ਇਹ ਮਾੜਾ ਜਿਹਾ ਇਹ ਬੰਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਇੱਕ ਮਿੰਟ, ਪੰਜ ਵਾਰ ਵੀਰ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਸੰਧੂ ਸਾਹਿਬ ਰੱਖਿਓ ਫਤਿਹ, ਖਾਲਸਾ ਵਾਹਿਗੁਰੂ ਫਤਿਹ ਜੀ। ਇਹ ਜਿਹੜਾ ਨਾ ਹਰਜੋਤ ਸਿੰਘ ਨੀਦਰਲੈਂਡ ਹੈ, ਅਕਾਲੀ ਦਲ ਅੰਮ੍ਰਿਤਸਰ ਦਾ ਵੀ ਦਾਅਵਾ ਕਰਦਾ ਵਾ। ਇੱਥੇ ਜਾਫੀ ਸਿੰਘ ਉਹਨਾਂ ਨੂੰ ਸਾਰਿਆਂ ਨੂੰ ਜਾਣਦਾ ਸਾਂ, ਅਸੀਂ ਇਹਨਾਂ ਨੂੰ ਵੀ ਮੈਸੇਜ ਪਾਏ ਸੀਗੇ। ਇੱਥੇ ਮਿਲ ਮੁਲ ਕੇ ਗਿਆ ਤੇ ਕੋਈ ਅਖਬਾਰ ਅਖਬੂਰ ਤੇ ਵੀ ਚੱਲਦਾ ਹਾਲੈਂਡ 'ਚ ਇਹਦਾ। ਇਹ ਬੰਦਾ ਸਭ ਤੋਂ ਜ਼ਿਆਦਾ ਬਾਈ ਦੀਪ ਸਿੱਧੂ ਨਾਲ ਵੀ ਜਿਹਨੂੰ ਕਿਤੇ ਲੋੜ ਹੁੰਦੀ ਪੈਸੇ ਦੇ ਦਿੰਦਾ ਹਨਾ ਉੱਦਾਂ।
ਤੇ ਅਸੀਂ ਜਦੋਂ ਸਾਡਾ ਭਾਈ ਅੰਮ੍ਰਿਤਪਾਲ ਦੀ ਖਾਲਸਾ ਵੀਰ ਸ਼ੁਰੂ ਹੋਈ ਹੈ ਤੇ ਆਪਣਾ ਬਾਈ ਅੰਮ੍ਰਿਤਪਾਲ ਦੇ ਨਾਲ ਜਿਹੜੇ ਸਿੰਘ ਸੀ, ਸਾਡਾ ਉੱਥੇ IT cell ਜਿਵੇਂ ਚੱਲਦਾ ਸੀਗਾ ਤੇ ਪੋਸਟਾਂ ਪੈਣ ਲੱਗ ਗਈਆਂ ਤੇ ਸਾਡੇ ਹੀ ਇੱਕ ਸਿੰਘ ਨਾਲ ਇਹਦੀ ਮਾੜੀ ਜਿਹੀ ਫੇਸਬੁੱਕ ਤੇ ਅਣਬਣ ਹੋਈ ਆ ਤੇ ਉਹਨੇ ਗਾਲਾਂ ਕੱਢੀਆਂ ਸਿੱਧੀਆਂ ਹੀ ਸਾਡੇ ਸਿੰਘ ਨੂੰ। ਤੇ ਸਾਡੇ ਬੰਦਿਆਂ ਨੇ ਵੀ ਕਿਹਾ ਵੀ ਵੇਖ ਲਓ ਕਿੱਦਾਂ ਗੱਲ ਕਰਨੀ, ਤੂੰ ਬੋਲਦਾ ਕਿੱਦਾਂ ਪਿਆ ਵਾ। ਇਹ ਰੋਹਬ ਬਹੁਤ ਮਾਰਦਾ ਹੁੰਦਾ ਹੈ, ਚਿੜਾ ਜਿਹਾ ਹੀ ਹੈ। ਜਦੋਂ ਤੁਸੀਂ ਇਹਨੂੰ ਵੇਖੋਗੇ ਐਂ ਲੱਗੂਗਾ ਵੀ ਜਿਵੇਂ ਸਾਲਾ ਘੁੱਗੀ ਜਾਂ ਕਾਂ ਨਹਾ ਕੇ ਜੇ ਨੀ ਨਿਕਲੇ ਹੁੰਦੇ, ਉਹ ਇਹੋ ਜਿਹਾ ਹੀ ਮੂੰਹ ਹੈ ਇਹਦਾ, ਬਸ ਮਤਲਬ ਬਾਲ ਬੂਲ ਜੇ ਵੀ ਹੈ ਨੀ ਸਿਰ ਤੇ ਇਹਦੇ, ਕਲੀਨ ਸ਼ੇਵ ਜਿਹਾ ਵਾ। ਤੇ ਇਹ ਪੂਰਾ ਆਪਣੇ ਆਪ ਨੂੰ ਆਵਾਜ਼ ਵੀ ਸੁੱਖ ਨਾਲ ਇਹਦੀ ਜਮਾਂ ਹੀ ਸਾਲੀ ਉਹਦੇ ਵਰਗੀ ਆ। ਇਹਨੇ ਨਾ ਕੀ ਕੀਤਾ, ਉਸ ਸਮੇਂ ਸਾਡੇ ਸਿੰਘ ਆ ਮੁੰਡਾ ਇੱਥੇ ਬਾਅਦ ਚ ਕੈਨੇਡਾ ਆ ਗਿਆ, ਉਹਨੂੰ ਇਹਨੇ ਧਮਕੀ ਦੇ ਦਿੱਤੀ ਸੀ ਵੀ ਤੂੰ ਪੁੱਤ ਨੂੰ 4 ਦਿਨਾਂ ਤੱਕ ਬਚ ਜਾ। ਸਾਨੂੰ ਨਹੀਂ ਪਤਾ ਤੇ ਖਾਲਸਾ ਵੀਰ ਚੱਲਣ ਡਈ ਤੇ ਇਸ ਬੰਦੇ ਨੇ ਉਸ ਪਰਿਵਾਰ ਦੇ ਘਰੇ ਪੁਲਿਸ ਘਲਾਈ, ਪੁਲਿਸ ਘਲਾ ਕੇ ਉਹ ਮੁੰਡਾ ਚੁਕਾਤਾ। 3 ਦਿਨ ਰਿਹਾ, ਫਿਰ ਅਕਾਲੀ ਦਲ ਅੰਮ੍ਰਿਤਸਰ ਵਾਲੇ ਬੰਦੇ ਇੱਧਰੋਂ ਆਪਣੇ ਬੰਦਿਆਂ ਨਾਲ ਕੰਟੈਕਟ ਕਰਕੇ ਤੀਜੇ ਦਿਨ ਉਹ ਬੰਦਾ ਛੁਡਾ ਕੇ ਲਿਆਂਦਾ। ਉਹਦਾ WhatsApp group check ਹੋਏ, ਸਾਡੇ ਸਾਰਿਆਂ ਦੇ ਨੰਬਰ ਟਰੇਸ ਹੋਏ, ਸਾਡੇ ਸਾਰਿਆਂ ਦੇ ਨੰਬਰ ਟਰੇਸ ਹੋਣ ਤੋਂ ਬਾਅਦ ਸਾਡੇ ਸਾਰਿਆਂ ਦੇ ਲਿਸਟ 'ਚ ਨਾਂ ਪੈ ਗਏ ਵੀ ਇਹ ਬੰਦੇ ਆ। ਇਸ ਬੰਦੇ ਨੇ ਉਸ ਤੋਂ ਬਾਅਦ ਉਹ ਬੰਦਾ ਕੈਨੇਡਾ ਆ ਗਿਆ ਆਪਣਾ ਸਿੰਘ। ਕੈਨੇਡਾ ਆਉਣ ਤੋਂ ਬਾਅਦ ਉਸ ਬੰਦੇ ਨੇ ਜਦੋਂ ਇੱਥੇ ਆ ਗਿਆ ਵਾ, ਇੱਥੇ ਆ ਕੇ ਜਦੋਂ ਪਿੱਛੇ ਜੇ ਵੋਟਾਂ ਦਾ ਟਾਈਮ ਸੀਗਾ ਇਲੈਕਸ਼ਨ ਦਾ, ਇਲੈਕਸ਼ਨ ਦੇ ਟਾਈਮ ਦੇ ਨਾਲ।